ਕាល ਤੁਸੀਂ ਦੇਖ ਰਿਹਾ ਸਮਝਦੇ ਹੋ ਕਿ ਮੈਂ ਹਾਂ ਪ੍ਰਦੀਪ ਕੋ ਤਾਂ ਨਸ਼ਾ ਛਡਾਊ ਕੇਂਦਰ ਦੇ ਬਾਹਰ ਹੀ ਦਰਸਲ ਕਿਸੇ ਨੌਜਵਾਨ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਤਾਂ ਬਿਲਕੁਲ ਆਮੂਲੀ ਜਿਹਾ ਵਿਵਾਦ ਹੁੰਦਾ ਹੈ ਔਰ ਉਸ ਤੋਂ ਬਾਅਦ ਲੜਾਈ ਇਸ ਕਦਰ ਵੱਜ ਜਾਂਦੀ ਹੈ ਕਿ ਉਸ ਨੌਜਵਾਨ ਨੂੰ ਗੱਲਬਾਤ ਕਰਨ ਦੇ ਲਈ ਬੁਲਾਇਆ ਜਾਂਦਾ ਤੇ ਜਦੋਂ ਉਹ ਸਖਸ਼ਾ ਜਿਹੜਾ ਨਸ਼ਾ ਛਡਾਊ ਕੇਂਦਰ ਦੇ ਬਾਹਰ ਪਹੁੰਚਦਾ ਹੈ ਤਾਂ ਵਿਰੋਧੀ ਧਿਰ ਦੇ ਵੱਲੋਂ ਉਸੇ ਚਾਕੂ ਦੇ ਨਾਲ 2-3 ਵਾਰ ਹਮਲਾ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਸ਼ਖਸ ਮੌਕੇ ਤੇ ਉਪਰੇ ਸਾਰ ਰੋਕ ਲੈਂਦਾ ਮੌਕੇ ਤੇ ਉਸ ਦੀ ਜਾਂਚ ਚੱਲੀ ਜਾਂਦੀ ਹੈ ਦੱਸਿਆ ਕਿ ਪਰਿਵਾਰਿਕ ਮੈਂਬਰਾਂ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਐਤਵਾਰ ਦੀ ਰਾਤ ਨੂੰ ਕੁਝ ਵਿਵਾਦ ਹੋਇਆ ਸੀ ਲੜਾਈ ਹੋਈ ਸੀ ਔਰ ਸੋਮਵਾਰ ਦੁਪਹਿਰ ਨੂੰ ਵਿਰੋਧੀ ਧਿਰ ਨੇ ਉਹਨਾਂ ਦੇ ਬੇਟੇ ਨੂੰ ਗੱਲਬਾਤ ਕਰਨ ਦੇ ਲਈ ਬੁਲਾਇਆ ਸੀ ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਸ ਦੇ ਉੱਤੇ ਹਮਲਾ ਕਰ ਦੇਣਗੇ ਤਾਂ ਹਮਲਾ ਕਰਕੇ ਉਸ ਦੀ ਜਾਨ ਲੈ ਲਈ ਗਈ ਹੈ ਨਸ਼ਾ ਸ਼ਰਾਬ ਕੇਂਦਰ ਦੇ ਬਾਹਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ ਮਾਤਾ ਪੂਰੀ ਕਹਾਣੀ ਨਹੀਂ ਦੱਸੀ ਜਾ ਰਹੀ ਦੱਸਦੀ ਕਿ ਹਜੇ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਬੇਟੇ ਦਾ ਵਿਆਹ ਹੋਇਆ ਸੀ ਔਰ 2 ਸਾਲ ਦੀ ਛੋਟੀ ਬੱਚੀ ਦੱਸੀ ਜਾ ਰਹੀ ਹੈ ਪਰਿਵਾਰਿਕ ਮੈਂਬਰਾਂ ਦੇ ਕੀ ਹਾਲਾਤ ਬਣੇ ਹੋਏ ਨੇ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਆ ਤਾਂ ਬਿਲਕੁਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਆ ਤਾਂ ਜਲੰਧਰ ਤੋਂ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਮਾਮੂਲੀ ਵਿਵਾਦ ਨੂੰ ਲੈ ਕੇ ਕਤਲ ਕਰ ਦਿੱਤਾ ਜਾਂਦਾ ਹੈ ਹਮਲਾ ਕਰਨ ਤੋਂ ਬਾਅਦ ਸਖਤੀ ਮੌਤ ਹੋ ਜਾਂਦੀ ਹੈ ਔਰ ਹੱਤਿਆਰੋਹੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਾਂਚ ਸ਼ੁਰੂ ਕਰ ਲਈਏ ਉਥੇ ਪਰਿਵਾਰਿਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਜੇਕਰ ਇਹ ਕਾਰਵਾਈ ਐਤਵਾਰ ਨੂੰ ਹੀ ਹੋ ਜਾਂਦੀ ਤਾਂ ਉਹਨਾਂ ਦਾ ਪੁੱਤ ਉਹਨਾਂ ਨੂੰ ਛੱਡ ਕੇ ਨਾ ਜਾਂਦਾ ਮੇਰਾ ਨਾਮ ਕਾਂਤ ਰਾਣੀ ਕੀ ਹੋਇਆ ਜੀ ਮੇਰੇ ਕਰੋ ਮੁੰਡੇ ਨੇ ਬੁਲਾ ਕੇ ਲੈ ਗਏ ਨੇ ਮਾਰ ਕੇ ਮੰਨੂ ਨਹੀਂ ਬਣਾ ਕੋਣ ਸੀ ਕੋਣ ਨਹੀਂ ਸੀ ਕੋਈ ਲੱਗ ਲੈ ਗਿਆ ਕੋਈ ਮੁੰਡਾ ਆਇਆ ਬੁਲਾ ਕੇ ਲੈ ਗਿਆ ਨੂ ਉਹ ਕੰਨਾ ਜੱਬ ਲੱਗ ਲਿਆ ਉਹ ਤੋ ਕੰਨਾ ਬੁਲਾ ਕੇ ਲੈ ਗਿਆ ਮੇਰੇ ਮੁੰਡੇ ਨੇ ਬਣਾ ਨਹੀਂ ਕੀ ਕੀ ਮਾਰਿਆ ਮੇਰੇ ਬੱਚੇ ਨੂੰ ਮੈਂ ਕਿੱਥੇ ਜਾਵਾਂ ਮੇਰਾ ਇੱਕੋ ਸਾਰਾ ਮੇਰਾ ਬੱਚਾ ਸੀ ਮੰਡਰ ਨਾ ਚੱਲ ਮਿਲ ਉਤਰਾ ਕੀ ਕੰਮ ਕੀ ਕਰਦੇ ਕੱਡੇ ਚਲਾਉਣਾ ਸੀ ਇਹ ਵੀ ਕਰਦੇ ਸੀ ਹਾਂਜੀ ਕਾਹਦਾ ਕਤਲ ਹੋ ਗਿਆ ਇਸ ਤਰ੍ਹਾਂ ਤੁਹਾਨੂੰ ਖੇਲੇ ਦੱਸੇਗਾ ਮੈਨੂੰ ਉਹ ਪੋਰਡ ਕੀਤਾ ਸੀ ਵਲੋਸਤਲ ਆਇਆ ਪੋਰਡ ਮੈਨੂੰ ਵੱਡਾ ਮੁੰਡੇ ਨੂੰ ਮਾਰ ਕੇ ਨੇ ਜਲਦੀ ਆਜੋ ਮੈਨੂੰ ਕੋਈ ਸਾਰਾ ਨਹੀਂ ਸੀ ਜਾਂ ਤਾਂ ਮੇਰਾ ਚੀਜ ਵਾਈ ਆਏ ਉਹ ਮੈਨੂੰ ਬੁਟਾ ਕੇ ਲੈ ਗਏ ਉਹ ਉੱਤੇ ਪਹੁੰਚ ਜਾਣ ਨੂੰ ਮੌਕਾ ਗਿਆ ਸੀਗਾ ਕਾਰਨ ਕੀ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ ਕੀ ਇਹ ਘਟਨਾ ਹੋਈ ਇੱਥੇ ਲੱਗ ਗਈ ਮੈਨੂੰ ਦਸੀ ਵਿਲਾਸਤ ਵਾਲੇ ਫੋਨ ਆਇਆ ਬਾਅਦ ਅੰਦੀ ਤੇ ਚਰਬੰਦੇ ਡਾਕਟਰ ਦਾ ਮੁੰਡਿਆ ਨਰ ਚਾ ਆਇਆ ਐ ਮੈਡਮ ਆਇਆ ਜਗਾ ਲੈ ਪਹੁੰਚੀ ਇਹ ਅੰਜਵਾਈ ਲੈ ਕੇ ਆਪਣੇ ਨੂੰ ਮੇਰੀ ਕੁੜੀ ਵੀ ਆਈ ਜਿੱਤਨੇ ਜਾ ਕੇ ਦੇਖਿਆ ਤੇ ਖਤਮ ਹੋਇਆ ਪਿਆ ਸੀ ਕੋਈ ਗਲਤੀ ਕਿਹੜੀ ਵਿਅਕਤੀ ਸੀ ਜਿਹੜੇ ਉਹਨਾਂ ਤੇ ਹਮਲਾ ਕੀਤਾ ਮੁੰਡੋ ਕੋਈ ਪਤਾ ਨਹੀਂ ਪਤਰਾ ਆਰਮ ਨਹੀਂ ਪਤਾ ਸਹੀ ਤੇ ਆਪਣੇ ਘਰ ਸਾਰੀਆਂ ਸੀ 7 ਕੁੜੀਆਂ ਮੇਰੀਆਂ ਉਹਨਾਂ ਦਾ ਸੱਚੀ ਕੋਈ ਤੇ ਫਿਰ ਲੈਣਾ ਕੋਈ ਨਸ਼ੇ ਵਿੱਚ ਆਦੀ ਸੀ ਕਿ ਜਾਂ ਕੋਈ ਨਹੀਂ ਜੀ ਉਹ ਆਸ ਚਲਦੀ ਦਵਾਈ ਖਾਣ ਦਾ ਸੀ ਨਸ਼ਾ ਪਹਿਲੇ ਨਹੀਂ ਨਾ ਨਹੀਂ ਕਹਿੰਦਾ ਗੋਲੀਆਂ ਹਸਪੀਟਲ ਮਤਲ ਦਵਾਈ ਖਾਂਦਾ ਸੀ ਛਡਾਉਣ ਦੇ ਮਾੜਾ ਮੋਟਾ ਨਸ਼ਾ ਕਰਦੇ ਸੀ ਮਾੜਾ ਮੋਟਾ ਕਰਦਾ ਸੀ ਕੋਈ ਨਾ ਜੇਲ੍ਹ ਚ ਰਹਿ ਕੇ ਆਣਾ ਉਹ ਪਰਚਾ ਪਿਆ ਸੀ ਉਹ ਜਿਹਦਾ ਵਿਆਹ ਹੋਇਆ ਸੀ ਛੋਟੀ ਉਮਰ ਚ ਉੱਥੇ ਫਿਰ ਨਸ਼ਾ ਲੱਗ ਗਿਆ ਥੋੜਾ ਬੋਤਾ ਨੂੰ ਮੈਰਿਡ ਹੈ ਜੀ ਹਾਂਜੀ ਮੈਰਿਡ ਹੈ ਬੇਟੀ ਇੱਕ ਹੀ ਬੇਟੀ ਹੈ ਇੱਕ ਹੀ ਬੇਟੀ ਉਹ ਵੇਕੇ ਚਲ ਗਈ ਸੀ ਉਹਦੀ ਬੋਟੀ ਤੇ ਫਿਰ ਉਹ ਉਹ ਦਵਾਈ ਛੁੜਾਣ ਦੀ ਦਵਾਈ ਖਾਂਦਾ ਸੀ ਛੁੜਾਣ ਦੀ ਦਵਾਈ ਖਾਂਦਾ ਸੀ ਹਸਪੀਟਲ ਦਵਾਈ ਲੈਣ ਗਿਆ ਸੀ ਉਹ ਦਵਾਈ ਲੈਣ ਗਿਆ ਸੀ ਉੱਥੇ ਕੀ ਕਾਰਨ ਕੀ ਹੋ ਲੱਗਾ ਕੁਝ ਪਤਾ ਲੱਗਾ ਜੀ ਜਿਹਨਾਂ ਬੋਲੋ ਮਾਰਿਆ ਗਿਆ ਉਹਨਾਂ ਕੋਈ ਪੁਰਾਣੀ ਰੱਤੀ ਸੀ ਕਿ ਜਾਂ ਉਹ ਕੋਈ ਉਹਨਾਂ ਦਾ ਯਾਰ ਕੋਈ ਕੋਰ ਲੈ ਕੇ ਗਿਆ ਕਰਵਾਉਂਦਾ ਜਾਂਦਾ ਜਾਂਦਾ ਇਹ ਅੱਗੇ ਮੁੰਡਾ ਸੋਹਣੀ ਬੁਦਾ ਕਿੰਨੇ ਮਾਲ ਖਾਰ ਕਟਣੀ ਹੈ ਹੁੰਦੇ ਨੇ ਕੀ ਮੰਗ ਮੰਗਦੇ ਪ੍ਰਸ਼ਾਸਨ ਤੋਂ ਸਾਡਾ ਬਰਾਦ ਨਹੀਂ ਮੈਨਾਂ ਪਹੁੰਚ ਮਾਰਾ ਭਾਈ ਕੀ ਆਪਣੇ ਉਹ ਕੀ ਲੱਗਣੇ ਚਾਹੀਦੇ ਮੇਰਾ ਕੋ ਮਤ ਕਦੇ ਨਹੀਂ ਲੱਗਦਾ ਉਹ ਕਦਨ ਬਦਰ ਹਾਂਜੀ ਕੀ ਕਾਰਨ ਕੀ ਹੈ ਭਾਜੀ ਜਿਹੜਾ ਕੀ ਮਤਲਬ ਹੈ ਪਈ ਰਾਤ ਦੇ ਮਤਲਬ ਹੋਇਆ ਪਿਆ ਰਾਤੀ ਆਪਣੇ ਮਤੇ ਯਾਰ ਦੋਸਤ ਨਾਲ ਗਿਆ ਸੀ ਉਹ ਰਾਤੀ ਮਾੜੀ ਮੋਟੀ ਨਾਲ ਸੱਟ ਲੱਗੀ ਸੀ ਦੋ ਤਿੰਨ ਟੰਕ ਲੱਗੇ ਘਰੇ ਆ ਗਿਆ ਸੀ ਸیرے ਆਪਣਾ ਉੱਠਿਆ ਵਾ ਉਰ ਕੋਈ ਯਾਰ ਦੋਸਤ ਆਇਆ ਸیرے ਫਿਰ ਉਹਨੂੰ 10 ਵਜੇ ਲੈ ਗਿਆ ਆਪਣਾ ਮਤਲਬ ਕਿ ਨਸ਼ਾ ਚੜਾਉਦੀ ਉਹਦੀ ਗੋਲੀ ਲੱਗੀ ਉਹਨੂੰ ਉੱਥੇ ਲੈ ਗਿਆ ਕੀ ਪਤਾ ਇਹਨਾਂ ਨੇ ਆਪਣੀ ਗੇਮ ਪੂਰੀ ਉਹਨੂੰ ਰੰਜੀਤ ਸਿੰਘ ਹੈਗੀ ਜੀ ਪੂਰੀ ਪੂਰੀ ਪਲਾਨਿੰਗ ਹੋਣੀ ਇਹਨਾਂ ਦੀ ਇਸ ਕਰਕੇ ਇਹਨਾਂ ਨੇ ਉੱਥੇ ਜਾ ਕੇ ਇਹਨਾਂ ਨੇ ਪੂਰੀ ਪਲਾਨਿੰਗ ਕਰਕੇ ਰਾਤ ਦਾ ਜਿਹੜਾ ਹੈ ਨਾ ਕਾਂਡ ਇਹਨਾਂ ਨੇ ਉਹਨਾਂ ਰੰਦੇਸ਼ ਕੱਢੀ ਆ ਜਿੱਥੇ ਨਸ਼ਾ ਚੜਾਉਦੇ ਜਿੱਥੇ ਗਏ ਆ ਕਿੱਥੇ ਕਰਕੇ ਆਏ ਜੀ ਇੱਕ ਇੱਕ ਤੋਂ ਹੀ ਮੰਡੀ ਦੇ ਕੋਲ ਭਈਆ ਮੰਡੀ ਦੇ ਕੋਲ ਹਾਂਜੀ ਲੱਗਦਾ ਕਿ ਨਸ਼ੇ ਕਰਕੇ ਹੋਇਆ ਜਾਂ ਪੁਰਾਣੀ ਰੰਜਿਸ਼ ਕਰਕੇ ਹੋਇਆ ਆ ਪੁਰਾਣੀ ਰੰਜਿਸ਼ ਹੋਣੀ ਹੈ ਭਾਈ ਕੋਈ ਹਾਂਜੀ ਇਹ ਤੇ ਬੰਨਣਾ ਹੀ ਹੈ ਕਿ ਨਸ਼ਾ ਨਸ਼ੇ ਰ ਤੇ ਬੰਨਣਾ ਹੀ ਹੈ ਭਾਜੀ ਹਾਂਜੀ अच्छा, वो वो आए, अच्छा का गप, ते जेड़ा ਮੁੱਖ ਦੋਸ਼ੀ ਜਿੰਨੇ ਕੋਲੋਂ ਹਮਲਾ ਕੀਤਾ ਗਿਆ ਉਹ ਮੁੰਡਾ ਭਾਈ ਫੜਿਆ ਗਿਆ ਪਹਿਲਾਂ ਇੱਥੇ ਚੁੰਗਿਆ ਸੀ ਹੁਣ ਸਿਵਲ ਹਸਪਤਲ ਗਿਆ ਵਾ ਠੀਕ ਹੈ ਜੀ ਬਾਕੀ ਹੁਣ ਜਿਹੜੀ ਪੁੱਛ ਵਿੱਚ ਹੋਏਗੀ ਉਹ ਤੋਂ ਵੀ ਮਾੜਾ ਮਾੜਾ ਪਰ ਚੱਲਦਾ ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ ਘੱਟੋ ਘੱਟ ਤਿੰਨ ਚਾਰ ਮੁੰਡਿਆਂ ਦਾ ਕੰਮ ਹੈ ਪੂਰੀ ਪਲੈਨਿੰਗ ਦਾ ਕੰਮ ਹੋਇਆ ਹੈ ਵੀ ਕੈਮਰੇ ਲੱਗੇ ਉੱਥੇ ਪਤਾ ਨਹੀਂ ਭਾਈ ਜੀ ਕੀ ਮੰਗ ਮੰਗਦੇ ਪ੍ਰਸ਼ਾਸਨ ਪਾਹੀ ਆਪਣਾ ਇਨਸਾਫ ਚਾਹੀਦਾ ਇਹ ਜੋ ਅੱਜ ਇਹ ਘਟਨਾ ਭਈਆ ਮੰਡੀ ਲਾਗੇ ਜਿਹੜਾ ਚੌਕ ਹੈਗਾ ਉੱਥੇ ਇੱਕ ਘਟਨਾ ਹੋਈ ਹੈਗੀ ਆ ਜਿਹਦੇ ਵਿੱਚ ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ ਹੈ ਜਿਹਦਾ ਨਾਂ ਹੈਗਾ ਸਚਿਨ ਮੂਲੋਤਰਾਸਾਨੋਂ ਪ੍ਰੇਮਚੰਦ ਇਹ ਜਿਹੜਾ ਰਹਿਣ ਵਾਲਾ ਹੈਗਾ ਇਹ ਕਾਹਮੜੀ ਦਾ ਰਹਿਣ ਵਾਲਾ ਤੇ ਇਹ ਆਪਸ ਦੇ ਵਿੱਚ ਜਿਨੇ ਇਹਨੂੰ ਕਤਲ ਕੀਤਾ ਉਹਦਾ ਨਾਂ ਹੈਗਾ ਸ਼ੁਭਮ ਕਲਿਆਣ ਉਹ ਉਹ ਵੀ ਕਾਹਮੰਡੀ ਦੇ ਲਾਗੇ ਦਾ ਭయ్యా ਚੌਕ ਹੈਗਾ ਉਹਦੇ ਲਾਗੇ ਦਾ ਰਹਿਣ ਵਾਲਾ ਹੈਗਾ ਇਹ ਕੜੀ ਚੌਂਗ ਦੇ ਲਾਗੇ ਦਾ ਰਹਿਣ ਵਾਲਾ ਹੈਗਾ ਤੇ ਇਹ ਸ਼ੁਭਮ ਤੇ ਇਹਨਾਂ ਦੀ ਆਪਸ ਵਿੱਚ ਦੋ ਦਿਨ ਪਹਿਲਾਂ ਕੋਈ ਕਿਸੇ ਜੀ ਗੱਲ ਤੋਂ ਲੈ ਕੇ ਤਕਰਾਰ ਹੋਈ ਸੀਗੀ ਤੇ ਅੱਜ ਫਿਰ ਇਹ ਉੱਥੇ ਚੌਂਗ ਲਾਗੇ ਇਕੱਠੇ ਹੋਏ ਸੀ ਜਿੱਥੇ ਦੁਬਾਰਾ ਇਹਨਾਂ ਦੀ ਆਪਸ ਤਕਰਾਰ ਹੋ ਗਈ ਤੇ ਸ਼ੁਭਮ ਨੇ ਜਿਹੜੇ ਹੈਗੇ ਆਪਣੇ ਛੁਰੀ ਚੋਕਾ ਜੇਬ ਤੋਂ ਛੁਰੀ ਕੱਢ ਕੇ ਇਹਦੇ ਮਾਰਤੀਆਂ ਜਿਹੜੇ ਉਹਦੇ ਇਹੋ ਜਿਹੀ ਲੱਗੀਆਂ ਹੈਗੀਆਂ ਜਿਹਨੂੰ ਇਮੀਡੀਏਟਲੀ ਹਫਸਰ ਬਚਾਏਗਾ ਜਿੱਥੇ ਉਹਦੀ ਡੈਥ ਹੋ ਗਈ ਆ ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀਗਾ ਤਨਿਸ਼ ਮਰਨ ਵਾਲੇ ਦੇ ਨਾਲ ਤਨੀਸ਼ ਮੁੰਡਾ ਸੀਗਾ ਉਹਦੇ ਵੀ ਇੰਜਰੀਜ਼ ਹੈਗੀਆਂ ਥੋੜੀਆਂ ਜੀਆਂ ਹੋਈਆਂ ਹੈਗੀਆਂ ਪਰ ਉਹ ਅਜੇ ਆਊਟ ਆਫ ਡੇਂਜਰ ਹੈਗਾ ਠੀਕ ਹੈਗਾ ਕੀ ਕਾਰਨ ਕੀ ਸਰ ਲੱਗਦਾ ਵੀ ਇਹ ਇਹ ਖਤਮ ਕਰਨ ਦਾ ਮਾਮਲਾ ਹੈ ਕਾਰਨ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਹੈਗਾ ਕੋਈ ਕਿਸੇ ਗੱਲ ਨੂੰ ਲੈ ਕੇ ਤੁਪ ਤੁਮ ਮਮਾ ਹੋਈ ਸੀਗੀ ਉਹਦੇ ਬਾਰੇ ਜਿਹੜਾ ਵੈਰੀਫਾਈ ਕਰ ਰਹੇ ਆ ਅਸੀਂ ਤੇ ਇਹ ਜਿਹੜਾ ਨਾਲ ਦਾ ਮੁੰਡਾ ਤਨੀਸ਼ ਹੈਗਾ ਇਹ ਅਜੇ ਇਹ ਵੀ ਹਸਪੀਟਲ ਦਾਖਲਾ ਪਰ ਆਊਟ ਆਫ ਡੇਂਜਰ ਹੈਗਾ ਅਜੇ ਹੁਣ ਅਸੀਂ ਇਹ ਇਹਨਾਂ ਦੇ ਜਿਹੜਾ ਲੜਕੇ ਦੀ ਡੈਥ ਹੋਈ ਆ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕਤਵੰਤਾ ਚ ਕੰਢੇ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਗਾ ਵੀ ਇਹ ਕੁਝ ਜਿਹੜੀਆਂ ਪ੍ਰੈਸ ਦੇ ਵਿੱਚ ਰੂਮਰਸ ਆ ਰਹੇ ਸੀਗੇ ਵੀ ਇਹ ਇਦਾਂ ਕਤਲ ਹੋ ਗਿਆ ਜੀ ਹੋ ਗਿਆ ਤੇ ਵਿੱਚ ਮੈਂ ਦੱਸਣਾ ਚਾਹੁੰਗਾ ਵੀ ਕਮਿਸ਼ਨਰੇਟ ਪੁਲਿਸ ਜਿਹੜੀ ਹੈਗੀ ਆ ਸਾਡੇ ACP ਵੈਸਟ ਔਰ ਜਿਹੜੇ SHO ਸੁਬਾਨ ਹੈਗੇ ਆ ਇਹ ਬੜੇ ਵਧੀਆ ਕੰਮ ਕਰ ਰਹੇ ਆ ਔਰ ਇਹ ਇਹ ਤੀਜਾ ਜੇ ਮਰਡਰ ਹੈਗਾ ਜਿਵੇਂ ਕਈ ਪ੍ਰੈਸਾਂ ਦੇ ਵੀ ਲਿਖਿਆ ਵੀ ਇਹ ਤੀਜਾ ਮਰਡਰ ਹੋ ਗਿਆ ਜੀ ਹੋ ਗਿਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਨਾ ਵੀ ਜੇ ਤੀਜਾ ਮਰਡਰ ਹੋਇਆ ਹੈਗਾ ਤੇ ਉਹਦੇ ਵਿੱਚ ਸਾਰੇ ਦੋਸ਼ੀ ਗ੍ਰਫਤਾਰ ਵੀ ਹੈਗੇ ਆ ਤਰੀਕਾ ਕੁਝ ਇੱਕ ਮੁਕਦਮਾ ਹੈਗਾ ਜਿਹਦੇ ਵਿੱਚ ਇੱਕ ਅੱਧਾ ਦੋਸ਼ੀ ਗ੍ਰਫਤਾਰ ਕਰਨਾ ਬਾਕੀ ਆ ਤੇ ਨਾਲ ਦੀ ਨਾਲ ਦੋਸ਼ੀ ਜਿਹੜਾ ਹੈਗਾ ਇਹ ਇਹਦੇ ਵੀ ਇੰਜਰੀ ਹੈ ਇਹਨੂੰ ਐਪਰੀਹੈਂਡ ਕਰ ਲਿਆ ਗਿਆ ਸੀਗਾ ਔਰ ਮੁਕਦਮਾ ਦਰਜ ਕਰਕੇ ਜਿਹੜੀ ਤਫਤੀਸ਼ ਜਿਹੜੀ ਹੈ ਇਹਦੀ ਕਰ ਰਹੀ ਹੈ ਜੀ ਸਰ ਲੜਾਈ ਦਾ ਕਾਰਨ ਕਹਿ ਪਰਵਾਇਜ਼ ਮੈਂਬਰ ਨੇ ਕਿਹਾ ਕਿ ਗੋਲੀ ਨੂੰ ਲੈ ਕੇ ਜਿਹੜਾ ਕੀ లైడ ਕਰਨ ਹੋਇਆ ਵਾ ਇੱਥੇ ਦਾ ਕੁਛ ਤੁਹਾਡੇ ਸਾਹਮਣੇ ਕਿਦੋਂ ਲੈ ਕੇ ਗੋਲੀ ਨਸ਼ੇ ਦੀ ਗੋਲੀ ਚੜਾਉ ਮੈਂ ਕਿਹਾ ਉਹ ਕਿੰਨਾ ਬਾਅਦ ਆਹ ਇਹ ਨਸ਼ਾ ਛਡਾਊ ਕੇਂਦਰ ਦੇ ਲਾਗੇ ਹੋਇਆ ਹੈਗਾ ਇਹਦੇ ਵਿੱਚ ਜਿਹੜੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਗੋਲੀ ਖਾਣ ਜਾਂਦੇ ਸੀਗੇ ਔਰ ਇਹ ਏਸੀ ਕਰਨ ਨੂੰ ਹੀ ਵੈਰੀਫਾਈ ਕਰਨਾ ਹੈਗਾ ਵੀ ਕੀ ਇਹ ਜਿਹੜੀ ਵਜਾ ਨਦਸੀ ਨਾਲ ਵੀ ਕੀ ਹੈਗੀ ਆ ਕਿਸ ਗੱਲੋਂ ਲੜਾਈ ਹੋਈ ਹੈਗੀ ਉਹ ਤਾਂ ਓਡ ਸੈਂਟਰ ਚ ਜਿਹੜੇ ਸਾਰੇ ਬੰਦੇ ਗੋਲੀ ਖਾਣ ਜਾਂਦੇ ਹੈਗੇ ਆ ਫਿਰ ਉਥੇ ਇਹਨਾਂ ਦੀ ਕੇਸ ਵਜਾ ਕਰਕੇ ਲੜਾਈ ਆ ਵੀ ਦਵਾਈ ਤਾਂ ਜਿਹੜੀ ਸਰਕਾਰੀ ਹੈਗੀ ਆ ਉਹਨਾਂ ਦਾ ਤਾਂ ਕੋਈ ਲੈਣ ਦੇਣ ਨਹੀਂ ਹੈਗਾ ਤੇ ਵਾਰ ਇਹਨਾਂ ਦੇ ਕੋਈ ਆਪਸ ਚ ਦੰਗੇ ਸ਼ਾਇਗੀ ਹੈ ਤਾਂ ਕੇਸ ਗੱਲਾਂ ਸੀਗੀ ਉਹ ਜੇ ਤਫਤੀਸ਼ ਦਾ ਇੱਕ ਪਾਰਟ ਹੈਗਾ ਉਹ ਵੀ ਅਸੀਂ ਕਰ ਰਹੇ ਹਾਂ ਉਹ ਸੀਸੀਟੀਵੀ ਫੋਟੋ ਸਾਹਮਣੇ ਨਹੀਂ ਸਰ ਨਹੀਂ ਅਜੇ ਤੱਕ ਸਾਡੇ ਕੋਲ ਤਾਂ ਨਹੀਂ ਪਹਾਈ ਹੈਗੀ ਫਿਰ ਵੀ ਅਸੀਂ ਅਗਲ ਵਾਲੇ ਕੈਮਰੇ ਚੈੱਕ ਕਰਨੇ ਆ ਅਜੇ ਇਨੀਸ਼ੀਅਲ ਸਟੇਜ ਤੇ ਹੈਗਾ ਬੰਦੇ ਹਸਪੀਟਲ ਲੈ ਗਈ ਸੀ ਉੱਥੇ ਡੈਥ ਹੋ ਗਈ ਬਿਆਨ ਲਿਖ ਰਹੇ ਆ ਪਰਚਾ ਦਰਜ ਕਰ ਲਿਆ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆ ਰਹੇ ਆ